ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਲੋਹੜੀ ਜੀ ਸਾਰਿਆਂ ਨੂੰ, ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ ਲੋਹੜੀ ਦੀਆਂ। ਤੇ ਅੱਜ ਜੀ ਆਪਾਂ ਹਨਾ ਇੱਕ ਨਵਾਂ ਕੰਮ ਸ਼ੁਰੂ ਕੀਤਾ ਹੈਗਾ। ਜੇ ਕਿਸੇ ਵੀ ਭੈਣ ਨੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਮਤਲਬ ਬਿਲਕੁਲ ਪਿਓਰ ਖੋਆ, ਮਤਲਬ ਤੁਸੀਂ ਮਤਲਬ ਤੁਹਾਨੂੰ ਬਿਲਕੁਲ ਪਿਓਰ, ਕੋਈ ਰਲਾਵਟ ਵਾਲਾ ਨਹੀਂ ਹੈਗਾ, ਆਪਣੇ ਘਰ ਦੀਆਂ ਮੱਝਾਂ ਨੇ ਜੀ। ਜੇ ਤੁਸੀਂ ਵੀ ਖੋਆ, ਜਿੱਦਾਂ ਕਿ ਤੁਹਾਡੇ ਕੱਪੜੇ ਵਗੈਰਾ ਆਉਂਦੇ ਨੇ ਹਨਾ ਬਾਹਰ ਤੋਂ ਜਾਂ ਇੰਡੀਆ ਤੋਂ ਵੀ, ਕਿਸੇ ਵੀ ਭੈਣ ਨੇ ਆਰਡਰ ਦੇਣਾ ਹੈਗਾ ਤਾਂ ਤੁਸੀਂ ਹਨਾ WhatsApp ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸ ਦਾਂਗੇ ਵੀ ਕਿੱਦਾਂ ਕਿੱਦਾਂ ਕੀ ਕੁਛ ਤੁਸੀਂ ਰੈਡੀ ਕੁਛ ਵੀ ਰੈਡੀ ਕਰਾ ਸਕਦੇ ਹੋਗੇ ਤੇ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਤੇ ਅੱਜ ਆਪਾਂ ਜੀ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ ਵਰਕ ਵਾਲੇ, ਰੈਡੀ ਟੂ ਵੀਅਰ ਪੀਸ ਨੇਗੇ। ਭੈਣਾਂ, ਬਹੁਤ ਜ਼ਿਆਦਾ ਡਿਮਾਂਡ ਹੈ ਇਹ ਸੂਟਾਂ ਦੀ ਵੀ ਸਾਨੂੰ ਬਸ ਸੂਟ ਰੈਡੀ ਚਾਹੀਦਾ ਤੇ ਦੂਜੇ ਦਿਨ ਸਾਡਾ ਪਾਰਸਲ ਲਗਾ ਦਿੱਤਾ ਜਾਵੇ। ਸਿਲਕ ਪਸ਼ਮੀਨੇ ਦੇ ਉੱਪਰ ਆਪਾਂ ਸੂਟ ਹੈ ਜਿਹੜਾ ਇਹ ਰੈਡੀ ਕੀਤਾ ਹੈਗਾ। ਪੈਚ ਲਗਾ ਕੇ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਘੇਰੇ ਤੇ ਕੀਤਾ ਜੀ। ਤੇ ਇਹ ਹੈਗਾ ਜੀ ਘੇਰੇ ਦਾ ਵਰਕ ਹੈ, ਸਾਰਾ ਜਿਹੜਾ ਕੰਮ ਹੈ ਜੀ ਹੱਥੀਂ ਆਰੀ ਮਸ਼ੀਨ ਦਾ ਹੈਗਾ। ਤੇ ਇਸ ਤੋਂ ਬਾਅਦ ਹੈਗਾ ਬਾਵਾਂ ਦੇ ਉੱਪਰ ਕੰਮ ਆ ਜਾਊਗਾ ਜੀ। ਇਹ ਵਾਲਾ ਜਿਹੜਾ ਵਰਕ ਹੈ ਜੀ ਬਾਜੂ ਤੇ ਆ ਜਾਊਗਾ। ਕੰਮ ਤੁਸੀਂ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਤੇ ਵਿਦ ਤੁਹਾਨੂੰ ਬਾਟਮ ਤੇ ਵੀ ਵਰਕ ਮਿਲੂਗਾ। ਇਹ ਵਾਲਾ ਤੁਸੀਂ ਵਰਕ ਦੇਖ ਸਕਦੇ ਹੋਗੇ, ਬਾਟਮ ਦੇ ਉੱਪਰ ਆ ਜਾਊਗਾ। ਠੀਕ ਹੈ ਜੀ, ਰੈਡੀ ਟੂ ਵੀਅਰ ਪੀਸ ਪਿਆ ਹੈਗਾ। ਅੱਜ ਤੁਸੀਂ ਆਰਡਰ ਕਰਦੇ ਹੋ, ਕੱਲ੍ਹ ਨੂੰ ਤੁਹਾਡਾ ਪਾਰਸਲ ਲਗਾ ਦਿੱਤਾ ਜਾਊਗਾ। ਸਿਲਕ ਪਸ਼ਮੀਨੇ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਪੀਸ ਤਿਆਰ ਕੀਤਾ ਹੈਗਾ ਆਪਾਂ। ਸੇਮ ਦੋ ਨੇਗੇ, ਇਹ ਸਿਲਕ ਪਸ਼ਮੀਨੇ ਤੇ ਹੈ ਜੀ, ਇਹ ਸਿੰਪਲ ਪਸ਼ਮੀਨੇ ਤੇ ਹੈਗਾ। ਇਹ ਵਾਲਾ ਵੀ ਤੁਸੀਂ ਆਰਡਰ, ਘੇਰੇ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਕੋਈ ਵੀ, ਕਿਵੇਂ ਮਰਜ਼ੀ ਤੁਸੀਂ ਮਤਲਬ ਜਿੰਨੀ ਮਰਜ਼ੀ ਲੈਂਥ ਕਰ ਸਕਦੇ ਹੋ। ਇਹ ਦੇਖੋ, ਇਹ ਵਾਲਾ ਵੀ ਆਰਡਰ ਕਰਨਾ ਚਾਹੁੰਦੇ ਹੋ, ਇਹ ਕਰ ਸਕਦੇ ਹੋ। ਡਿਜ਼ਾਈਨ ਬਹੁਤ ਪਿਆਰਾ ਹੈਗਾ, ਆਪਣਾ ਖੁਦ ਦਾ ਡਿਜ਼ਾਈਨ ਇਹ ਆਪਾਂ ਰੈਡੀ ਕਰਵਾਇਆ ਹੈਗਾ। ਇਹ ਬਾਹਾਂ ਦੇ ਉੱਪਰ ਕੰਮ ਆ ਜਾਊਗਾ, ਸੇਮ ਜੀ ਬਾਟਮ ਦੇ ਉੱਪਰ ਵਰਕ ਆ ਜੂ। ਦੁਪੱਟਾ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਲਗਾ ਕੇ ਦੇ ਦਾਂਗੇ। ਲੋ, ਪਾਰਟੀ ਵੇਅਰ ਸੂਟ ਹੈਗਾ, ਜਿੱਦਾਂ ਮਰਜ਼ੀ ਕਿਸੇ ਭੈਣ ਨੂੰ ਕਾਹਲੀ ਹੈਗੀ ਹਨਾ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਇਸ ਤੋਂ ਬਾਅਦ ਹੈਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਪਸ਼ਮੀਨਾ, ਲਾਈਨ ਵਾਲਾ ਪਸ਼ਮੀਨਾ ਹੈਗਾ। ਇਹ ਆਪਾਂ ਕੰਟਰਾਸਟ ਸੂਟ ਬਣਾਇਆ ਹੈਗਾ। ਸਭ ਤੋਂ ਪਹਿਲਾਂ ਆ ਜਾਊਗਾ ਜੀ, ਤੁਸੀਂ ਦੇਖ ਸਕਦੇ ਹੋ ਇਹਦੇ ਘੇਰੇ ਦਾ ਕੰਮ ਆ ਜਾਊਗਾ ਤੇ ਸੈਂਟਰ ਦੇ ਵਿੱਚ ਵਰਕ ਆ ਜਾਊਗਾ। ਲੈਂਥ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ, ਘੇਰਾ ਰੱਖ ਸਕਦੇ ਹੋ। ਜਿੱਦਾਂ ਕਿ ਸ਼ਾਰਟ ਲੈਂਥ ਚੱਲ ਰਹੀ ਹੈ, ਉਦਾਂ ਤੁਸੀਂ ਰੈਡੀ ਕਰਾ ਸਕਦੇ ਹੋਗੇ। ਤੇ ਇਹ ਵਾਲਾ ਵਰਕ ਆ ਜਾਊਗਾ ਜੀ, ਬਾਹਾਂ ਦੇ ਉੱਪਰ ਆ ਜਾਊਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਪਸ਼ਮੀਨਾ ਲਗਾਇਆ ਹੈਗਾ। ਕੰਟਰਾਸਟ ਇਹਦੇ ਨਾਲ ਇਸ ਤਰ੍ਹਾਂ ਬਾਟਮ ਰੱਖੀ ਹੈਗੀ ਆਪਾਂ। ਇਦਾਂ ਹੀ ਮਤਲਬ ਸ਼ਰਟ ਹੈ, ਇਦਾਂ ਹੀ ਬਾਟਮ ਹੈ। ਰੈਡੀ ਟੂ ਵੀਅਰ ਪੀਸ ਨੇਗੇ, ਤੁਸੀਂ ਜਲਦੀ ਜਲਦੀ ਆਰਡਰ ਕਰ ਦਿਓ। ਇਹ ਆਪਾਂ ਜੈਨੀਫਰ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣੇ ਪੀਸ ਰੈਡੀ ਕਰਵਾਏ ਨੇ ਜੀ। ਲਓ ਜੀ, ਇਹ ਆ ਜਾਊਗਾ ਜੀ ਨੈਕ ਦਾ ਸਟਾਈਲ ਆ ਜਾਊਗਾ, ਬਹੁਤ ਹੀ ਪਿਆਰਾ ਨੈਕ ਹੈਗਾ। ਜਦੋਂ ਸਟਿਚ ਹੋ ਜਾਂਦਾ ਨਾ ਪ੍ਰੋਪਰ, ਤੁਸੀਂ ਇਹਦੇ ਨਾਲ ਫਰੋਜ਼ੀ ਕਲਰ ਦਾ ਦੁਪੱਟਾ ਰੱਖ ਸਕਦੇ ਹੋ ਕੰਟਰਾਸਟ ਆਲ ਓਵਰ। ਤੁਸੀਂ ਇਹਨੂੰ ਸੂਟ ਰੈਡੀ ਕਰਵਾਓ, ਫਰੋਜ਼ੀ ਕਲਰ ਦੀ ਲੈਸ ਲਗਵਾਓ, ਫਰੋਜ਼ੀ ਹੀ ਦੁਪੱਟਾ ਰੱਖੋ। ਠੀਕ ਹੈ ਜੀ, ਇਸ ਤਰ੍ਹਾਂ ਸੂਟ ਇਹ ਸੋਹਣਾ ਬਣੂਗਾ। ਤੇ ਇਸ ਤੋਂ ਬਾਅਦ ਹੈਗਾ ਜੀ ਇਹਦੇ ਬਾਹਾਂ ਦੇ ਉੱਪਰ ਕੰਮ ਆ ਜਾਊਗਾ।
ਵਾਹਿਗੁਰੂ। ਇਹ ਬਾਹਾਂ ਦੇ ਉੱਪਰ ਕੰਮ ਆ ਜਾਊਗਾ ਜੀ ਇਹ ਵਾਲਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਦੇਖੋ, ਜਰੀ ਲਗਾ ਕੇ ਆਪਾਂ ਵਰਕ ਕੀਤਾ ਹੈਗਾ। ਲਓ ਜੀ, ਇਹ ਵਾਲਾ ਵਰਕ ਹੈ ਜੀ, ਪੌਂਚਿਆਂ ਦੇ ਉੱਪਰ ਆ ਜਾਊਗਾ। ਇਹਦੇ ਨਾਲ ਦੇ ਸੂਟ ਆਪਣੇ ਕੋਲੇ ਰੈਡੀ ਹੈਗੇ ਨੇ, ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ। ਇਹਦੇ ਨਾਲ ਦੇ ਇੱਕ ਪੀਸ ਇਹ ਵਾਲਾ ਰੈਡੀ ਹੈ ਤੇ ਦੂਜਾ ਆਪਾਂ ਕਲਰ ਚੇਂਜ ਕਰਵਾਇਆ ਹੈਗਾ ਥੋੜਾ ਜਿਹਾ। ਜਿਹੜਾ ਕਲਰ ਪਸੰਦ ਆਉਂਦਾ ਤੁਸੀਂ ਉਹ ਤੇ ਲਾ ਸਕਦੇ ਹੋ। ਇਹ ਆਪਾਂ ਫਰੋਜ਼ੀ ਤੇ ਬਣਾਇਆ ਹੈਗਾ, ਜੈਨੀਫਰ ਸਟਾਫ ਹੈਗਾ। ਦੋਨੋਂ ਮੌਸਮ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਪਾ ਸਕਦੇ ਹੋ, ਸਰਦੀ ਗਰਮੀ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸਟਾਫ ਹੈ, ਲਾਈਨਿੰਗ ਲੱਗੂਗੀ, ਬਿਲਕੁਲ ਹਲਕਾ ਜਿਹਾ ਸਟਾਫ ਹੈ, ਸੇਮ ਸਟਾਈਲ ਹੈ ਜੀ, ਜਿਹਦਾ ਕਿ ਵਰਕ ਆ ਜਾਊਗਾ। ਆ ਤੁਸੀਂ ਦੇਖ ਸਕਦੇ ਹੋਗੇ, ਬਾਹਾਂ ਦੇ ਉੱਪਰ ਵਰਕ ਆ ਜਾਊਗਾ, ਫਿਰ ਆ ਜਾਊਗਾ ਜੀ ਪੌਂਚਿਆਂ ਦੇ ਉੱਪਰ ਆ ਜਾਊਗਾ ਇਹ ਵਾਲਾ ਕੰਮ, ਠੀਕ ਹੈ ਜੀ। ਪ੍ਰਾਈਸ ਲੈ ਕੇ WhatsApp ਤੇ ਤੁਸੀਂ ਮੇਰੇ ਤੋਂ ਆਰਡਰ ਕਰ ਸਕਦੇ ਹੋ। ਨੈਕਸਟ ਸੇਮ ਡਿਜ਼ਾਈਨ ਹੈ ਵੀ, ਕਲਰ ਡਿਫਰੈਂਟ ਨੇਗੇ, ਕੰਟਰਾਸਟ ਦੁਪੱਟੇ ਰੱਖ ਸਕਦੇ ਹੋ, ਜਿੱਦਾਂ ਦਾ ਵਰਕ ਹੋਇਆ ਹੋਇਆ ਹੈਗਾ ਉਦਾਂ ਦੇ। ਲਓ ਜੀ, ਠੀਕ ਹੈ ਜੀ। ਬਾਟਮ ਇਹ ਤੇ ਵੀ ਵਰਕ ਹੈਗੀ। ਲਓ ਜੀ, ਇੱਕ ਹੋਰ ਨਵਾਂ ਡਿਜ਼ਾਈਨ ਹੈਗਾ ਰੈਡੀ ਕਰਵਾਇਆ, ਸਾਰੇ ਆਪਣੇ ਡਿਜ਼ਾਈਨ ਨੇਗੇ। ਲਓ ਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਨੈਕ ਦਾ ਸਟਾਈਲ ਆ ਜਾਊਗਾ ਉੱਪਰੋਂ। ਸਭ ਤੋਂ ਪਹਿਲਾਂ ਪੱਟੀ ਦੀ ਤਰ੍ਹਾਂ ਨੈਕ ਬਣੂਗਾ ਇਸ ਤਰ੍ਹਾਂ, ਫਿਰ ਜਿਹੜੇ ਇਹ ਵਾਲੇ ਫਲਾਰ ਨੇਗੇ ਇੱਥੇ ਆ ਜਾਣਗੇ ਹਿੱਪ ਤੇ, ਤੇ ਘੇਰਾ ਆ ਜਾਊਗਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਵੀ। ਤੇ ਇਹਦਾ ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ ਵੀ ਮੇਜ਼ਰਮੈਂਟ ਕੀ ਹੈਗਾ। ਵੈਸੇ ਆਪਾਂ ਚਾਲੀ ਤੱਕ ਰੈਡੀ ਕਰਾਏ ਨੇ, ਸਾਰੀਆਂ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਚਾਲੀ ਤੱਕ ਚਾਹੀਦੇ ਨੇਗੇ। ਲਓ ਜੀ, ਹਾਂਜੀ, ਜਿਵੇਂ ਕਿ ਇਹ ਅਠੱਤੀ ਤੱਕ ਹੈਗਾ, ਤੁਸੀਂ ਉਨਤਾਲੀ ਚਾਲੀ ਤੱਕ ਤਿਆਰ ਕਰਾ ਸਕਦੇ ਹੋ ਇਹਨੂੰ, ਚਾਲੀ ਚਾਲੀ ਤੱਕ ਰੈਡੀ ਹੋ ਜਾਊਗਾ ਇਹ। ਜਿਵੇਂ ਹੁਣ ਸ਼ਾਰਟ ਲੈਂਥ ਚੱਲ ਰਹੀ ਹੈ, ਉਸ ਅਕੋਰਡਿੰਗ ਆਪਾਂ ਇਹ ਰੈਡੀ ਕਰਾਏ ਨੇਗੇ। ਲਓ ਜੀ, ਚਾਲੀ ਤੱਕ ਤੁਸੀਂ ਆਰਾਮ ਨਾਲ ਇਹਨੂੰ ਵੀਅਰ ਕਰ ਸਕਦੇ ਹੋਗੇ। ਤੇ ਘੇਰਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਤੁਹਾਡੇ ਸਾਹਮਣੇ ਹੀ ਹੈ ਹਨਾ, ਕਿਉਂਕਿ ਫਿਰ ਕਾਫੀ ਭੈਣਾਂ ਫਿਰ ਮੇਰੇ ਤੋਂ ਮੇਜ਼ਰਮੈਂਟ ਪੁੱਛੀ ਜਾਂਦੀਆਂ ਨੇਗੀਆਂ ਵੀ ਕੀ ਹੈ ਕਿੰਨਾ ਹੈਗਾ। ਲਓ ਜੀ,
ਬਾਈ।
ਹਾਂ, ਬਾਈ ਤੱਕ ਘੇਰਾ ਰੈਡੀ ਹੋ ਜੂ। ਵੀਹ ਵਾਲਾ ਵੀ ਕਰਾ ਸਕਦਾ, ਇੱਕੀ ਵੀ ਕਰਾ ਸਕਦਾ, ਬਾਈ ਵੀ, ਠੀਕ ਹੈ ਜੀ। ਸਾਰਿਆਂ ਦੀ ਇੰਨਾ ਹੀ ਮਤਲਬ ਉਹ ਹੈਗਾ, ਤੁਸੀਂ ਕਰਾ ਸਕਦੇ ਹੋ। ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ ਤੇ ਦੂਜਾ ਇੱਕ ਇਹ ਵਾਲਾ ਹੈਗਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਇਹ।
ਬਾਈ ਤੇ ਜ਼ਿਆਦਾ ਜੀ ਗਲਾ ਉੱਪਰ ਹੋ।
ਹਾਂ, ਥੋੜਾ ਜਿਹਾ ਗਲਾ ਉੱਪਰ ਬਣ ਜਾਊਗਾ ਸੋਹਣਾ, ਕਿਉਂਕਿ ਗਲਾ ਉੱਪਰ ਹੀ ਬਣੂਗਾ ਇਹਦੇ, ਇਹ ਵਰਕ ਨੀਚੇ ਹੋਊਗਾ। ਚਾਲੀ ਤੱਕ ਤਿਆਰ ਹੈ ਜੀ। ਲਓ ਜੀ, ਸੇਮ ਸਟਾਈਲ ਦੇ ਵਿੱਚ। ਸੌਰੀ, ਮੈਂ ਬਾਹਾਂ ਦਿਖਾਉਣੀਆਂ ਭੁੱਲ ਗਈ। ਲਓ ਜੀ, ਇਸ ਤਰ੍ਹਾਂ ਇਹ ਵਾਲੀਆਂ ਆ ਜਾਣਗੀਆਂ ਬਾਜੂ ਨੇਗੀਆਂ, ਇਹ ਡਬਲ ਹਨਾ ਬਣੀਆਂ ਹੋਈਆਂ ਨੇਗੀਆਂ। ਤੇ ਇਹ ਵਾਲਾ ਜਿਹੜਾ ਵਰਕ ਹੈ ਜੀ, ਇਹ ਪੌਂਚਿਆਂ ਦੇ ਉੱਪਰ ਵਰਕ ਹੈ ਸੇਮ ਸਟਾਈਲ ਦੇ ਵਿੱਚ। ਦੂਜਾ ਕਲਰ ਇਹ ਵਾਲਾ ਤੇ ਤੀਜਾ ਕਲਰ ਹੈਗਾ ਇਹ ਵਾਲਾ। ਲਓ ਜੀ, ਜਿਹੜਾ ਮਰਜ਼ੀ ਕਲਰ ਚੱਕ ਲਓ ਆਪਣੀ ਚੁਆਇਸ ਅਕੋਰਡਿੰਗ। ਦੇਖੋ, ਇਹ ਵੀ ਵਰਕ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਕਰਾ ਕੇ ਦੇ ਦਾਂਗੇ, ਨਹੀਂ ਫਿਰ ਤੁਸੀਂ ਇਦਾਂ ਹੀ ਲੈ ਸਕਦੇ ਹੋ। ਇਹ ਵਾਲੀਆਂ ਬਾਹਾਂ ਆ ਗਈਆਂ ਤੇ ਇਹ ਵਾਲੀ ਬਾਟਮ ਆ ਗਈ। ਇਸ ਤੋਂ ਬਾਅਦ ਹੈਗਾ ਜੀ ਸਿਲਕ ਪਸ਼ਮੀਨੇ ਦੇ ਉੱਪਰ। ਇਹ ਇੱਕ ਪੀਸ ਰੈਡੀ ਹੋ ਕੇ ਆਇਆ, ਪਹਿਲਾਂ ਆਪਾਂ ਤਿੰਨ ਕਰਾਏ ਸੀ, ਤਿੰਨੋਂ ਸੇਲ ਹੋ ਗਏ। ਜਿਵੇਂ ਕਿ ਇਹ ਵਾਲਾ ਹੈਗਾ, ਨੈਕ ਦਾ ਸਟਾਈਲ ਆ ਜਾਊਗਾ ਸਭ ਤੋਂ ਪਹਿਲਾਂ, ਤੁਸੀਂ ਦੇਖ ਸਕਦੇ ਹੋਗੇ। ਫਿਰ ਇਹ ਬਾਹਾਂ ਆ ਜਾਣਗੀਆਂ ਜੀ। ਇਹ ਵਾਲਾ ਡਿਜ਼ਾਈਨ ਬਾਹਾਂ ਦੇ ਉੱਪਰ ਹੈਗਾ ਤੇ ਇਹ ਵਾਲਾ ਡਿਜ਼ਾਈਨ ਹੈਗਾਗਾ ਪੌਂਚਿਆਂ ਦੇ ਉੱਪਰ ਹੈ। ਲਓ ਜੀ, ਇਹ ਵਾਲਾ ਡਿਜ਼ਾਈਨ ਪੌਂਚਿਆਂ ਦੇ ਉੱਪਰ ਆ ਜਾਊਗਾ। ਦੁਪੱਟਾ ਆਪਾਂ ਫਿਲਹਾਲ ਕਿਸੇ ਨਾਲ ਵੀ ਰੈਡੀ ਨਹੀਂ ਕੀਤਾ ਹੈਗਾ। ਜੇ ਤੁਸੀਂ ਕਹੋਗੇ ਤਾਂ ਆਪਾਂ ਜ਼ਰੂਰ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਸਟਿਚਿੰਗ ਅਵੇਲੇਬਲ ਹੈਗੀ ਹੈ, ਜੇ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋਗੇ। ਹੈਗੇ ਨੇ ਆਪਣੇ ਕੋਲੇ ਮਾਸਟਰ ਟੇਲਰ ਨੇ ਜੀ ਸਾਰੇ ਆਪਣੇ ਜਿੰਨੇ ਵੀ ਕਾਰੀਗਰ ਨੇ, ਮੁਸਲਮਾਨ ਕਾਰੀਗਰ ਨੇਗੇ, ਬਹੁਤ ਜ਼ਿਆਦਾ ਸੋਹਣਾ ਕੰਮ ਕਰਦੇ ਨੇਗੇ। ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ ਜੀ। ਤੇ ਉਮੀਦ ਹੈ ਤੁਹਾਨੂੰ ਪਸੰਦ ਆਏ। ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।